ਸਾਡੇ ਦਾਦਾ ਵੀ ਸੀ ਤੱਤੇ, ਦਾਦੀਆਂ ਵੀ ਤੱਤੀਆਂ।
ਹੋ ਜਿਨ੍ਹਾਂ ਰਾਵਾਂ ਉੱਤੇ ਤੁਰੇ ਉਹ ਰਾਵਾਂ ਤੱਤੀਆਂ,
ਸਾਡੇ ਸਿਰ ਉੱਤੇ ਤੱਤੀ ਤੱਤੀ ਰੇਤਾ ਬੋਲਦੀ।
ਹੋ ਤੱਤੀ ਤਵੀ ਨਾਲ ਵਗੀਆਂ ਹਵਾਵਾਂ ਤੱਤੀਆਂ,
ਸਾਡੇ ਸਿਰ ਉੱਤੇ ਤੱਤੀ ਤੱਤੀ ਰੇਤਾ ਬੋਲਦੀ।
ਹੋ ਤੱਤੀ ਤਵੀ ਨਾਲ ਵਗੀਆਂ ਹਵਾਵਾਂ ਤੱਤੀਆਂ।
ਤੂੰ ਜਿਹੜੇ ਅੱਜ ਕਰ ਸਾਥੋਂ ਖੋਹਣ ਨੂੰ ਫਿਰੇ, ਸਰਹੱਦ ਵਿੱਚ ਛੋਟੇ ਛੋਟੇ ਬੱਚੇ ਬੋਲਦੇ।
ਹੋ ਜਦੋਂ ਮੰਗਦੇ ਆ ਹੱਕ ਕਹਿੰਦੇ ਤੱਤੇ ਬੋਲਦੇ,
ਤੁਹਾਡੇ ਜ਼ੁਲਮਾਂ ਤੋਂ ਹੁਣ ਅਸੀਂ ਅੱਕੇ ਬੋਲਦੇ।
ਜਦੋਂ ਮੰਗਦੇ ਆ ਹੱਕ ਕਹਿੰਦੇ ਤੱਤੇ ਬੋਲਦੇ।
ਤੁਹਾਡੇ ਜ਼ੁਲਮਾਂ ਤੋਂ ਹੁਣ ਅਸੀਂ ਅੱਕੇ ਬੋਲਦੇ।
ਹੋ ਡੀਜੇ ਉੱਤੇ ਨੱਚਦੀ ਏ ਸਾਰੀ ਦੁਨੀਆ।
ਗੁਰੂ ਘਰ ਦਾ ਸਾਊਂਡ ਕਹਿੰਦੇ ਸ਼ੋਰ ਕਰਦਾ।
ਵਿਆਹ 'ਚ ਡੀਜੇ ਲੱਗਾ ਹੋਵੇ ਨਾ ਤਾਂ ਸਾਢੇ ਤਿੰਨ ਲੱਖ ਦੇ ਗੋਡੇ ਪਵਾ ਕੇ ਵੀ ਭੰਗੜਾ ਪੈ ਜਾਂਦਾ, ਤੇ ਜੇ ਕਿਤੇ ਦੀਵਾਨ 'ਚ ਮਾੜੀ ਜਿਹੀ ਆਵਾਜ਼ ਉੱਚੀ ਹੋ ਜਾਵੇ ਫਿਰ ਤੁਸੀਂ ਵੇਖ ਹੀ ਚੁੱਕੇ ਹੋ। ਹੋ ਡੀਜੇ ਉੱਤੇ ਨੱਚਦੀ ਏ ਸਾਰੀ ਦੁਨੀਆ।
ਹੋ ਗੁਰੂ ਘਰ ਦਾ ਸਾਊਂਡ ਕਹਿੰਦੇ ਸ਼ੋਰ ਕਰਦਾ।
ਕਈ ਵਾਰੀ ਵੇਖਿਆ ਮੈਂ ਗੁਰੂ ਘਰ ਜਾ ਕੇ,
ਕੱਲਾ ਪਾਠੀ ਸਿੰਘ ਗੁਰੂ ਘਰ ਚੌਰ ਕਰਦਾ।
ਉਹ ਕਈ ਵਾਰੀ ਵੇਖਿਆ ਮੈਂ ਨਿਤਨੇਮ ਵੇਲੇ,
ਕੱਲਾ ਪਾਠੀ ਸਿੰਘ ਗੁਰੂ ਘਰ ਚੌਰ ਕਰਦਾ।
ਹੋ ਸਾਡੇ ਕਿਰਦਾਰ ਕਿੰਨੇ ਥੱਲੇ ਡਿੱਗ ਪਏ, ਉਂਝ ਉੱਚੇ ਉੱਚੇ ਝੂਲਦੇ ਨਿਸ਼ਾਨ ਪਿੰਡਾਂ 'ਚ।
ਹੋ ਪੰਜ ਸਿੰਘ ਲੱਭਦੇ ਨੀ ਪਿੰਡਾਂ ਵਿੱਚੋਂ ਅੱਜ,
ਉਂਝ ਪੰਜ ਪੰਜ ਗੁਰੂ ਘਰ ਆਮ ਪਿੰਡਾਂ 'ਚ।
ਪੰਜ ਸਿੰਘ ਲੱਭਦੇ ਨੀ ਪਿੰਡਾਂ ਵਿੱਚੋਂ ਅੱਜ।
ਉਂਝ ਪੰਜ ਪੰਜ ਗੁਰੂ ਘਰ ਆਮ ਪਿੰਡਾਂ 'ਚ।
ਹੋ ਜਦੋਂ ਹੱਥ ਹੋਵੇ ਰਾਜ ਉਦੋਂ ਮੂੰਹ ਨਹੀਂ ਖੋਲਦੇ।
ਜਦੋਂ ਖੁੱਸ ਜਾਵੇ ਰਾਜ ਪੜਦੇ ਨੇ ਫੋਲਦੇ।
ਇੱਥੇ ਮੈਂ ਗੱਲ ਫਿਰ ਆਪਣਿਆਂ ਦੀ ਕੀਤੀ ਹੈ, ਜਿਨ੍ਹਾਂ ਦਸ ਸਾਲ ਰਾਜ ਕੀਤਾ, ਦਸ ਸਾਲ, ਤੇ ਉਹਨਾਂ ਦੇ ਰਾਜ ਵਾਲੇ ਦਿਨਾਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੇ ਅੰਗ ਗਲੀਆਂ 'ਚ ਖਿੱਲਰ ਗਏ, ਬਰਗਾੜੀ ਵਾਲਾ ਕਾਂਡ ਵਾਪਰ ਗਿਆ। ਉਦਣ ਮਾਂ ਦਾ ਪੁੱਤ ਕੋਈ ਨਹੀਂ ਬੋਲਿਆ, ਤੇ ਜਦਣ ਗੱਦੀਆਂ ਲਹਿ ਗਏ, ਹੁਣ ਦਿੱਲੀ ਤੱਕ ਝੰਡੇ ਚੁੱਕੀ ਫਿਰਦੇ ਆ ਵੀ ਬੰਦੀ ਸਿੰਘ ਰਿਹਾ ਕਰੋ। ਹੁਣ ਪੰਥ ਚੇਤੇ ਆ ਗਿਆ। ਹੋ ਜਦੋਂ ਹੱਥ ਹੋਵੇ ਰਾਜ ਉਦੋਂ ਮੂੰਹ ਨਹੀਂ ਖੋਲਦੇ।
ਜਦੋਂ ਖੁੱਸ ਜਾਵੇ ਰਾਜ ਪੜਦੇ ਨੇ ਫੋਲਦੇ।
ਸਭ ਨੂੰ ਪਤਾ ਏ ਕਿ ਨੇ ਅੰਗ ਪੜਵਾਏ,
ਫੇਰ ਕਾਤੋਂ ਨੀ ਉਹਨਾਂ ਦੇ ਅੱਜ ਨਾਮ ਬੋਲਦੇ।
ਸਭ ਨੂੰ ਪਤਾ ਏ ਕਿ ਨੇ ਅੰਗ ਪੜਵਾਏ।
ਫੇਰ ਕਾਤੋਂ ਨੀ ਉਹਨਾਂ ਦੇ ਅੱਜ ਨਾਮ ਬੋਲਦੇ।
ਜਦੋਂ ਗਲੀਆਂ 'ਚ ਰੁਲਦੇ ਸੀ ਆਂਗੀ ਗੁਰੂ ਦੇ ਹੋ, ਜਦੋਂ ਗਲੀ ਨਾਲ ਚ ਰੁਲਦੇ ਸੀ ਅੰਗ ਗੁਰੂ ਦੇ, ਉਦੋਂ ਸਭ ਕੁਝ ਵੇਖ ਕਿਉਂ ਸੀ ਅੱਖਾਂ ਮੀਟੀਆਂ।
ਹੋ ਬੰਦੀ ਸਿੰਘਾਂ ਦੀ ਰਿਹਾਈ ਬਸ ਮੁੱਦਾ ਤੁਹਾਡੇ ਲਈ।
ਤੁਸੀਂ ਪੰਥ ਨਾਲ ਖੇਡੀ ਜਾਂਦੇ ਰਾਜਨੀਤੀ ਨਾਲ।
ਕੈਦੀ ਸਿੰਘਾਂ ਦੀ ਰਿਹਾਈ ਬਸ ਮੁੱਦਾ ਤੁਹਾਡੇ ਲਈ।
ਤੁਸੀਂ ਪੰਥ ਨਾਲ ਖੇਡੀ ਜਾਂਦੇ ਰਾਜਨੀਤੀ ਨਾਲ।
ਉਹ ਸਿੰਗਰਾਂ ਦੇ ਨਾਮ ਪੋਟਿਆਂ ਤੇ ਯਾਦ ਨੇ,
ਪੰਜ ਗੁਰੂ ਦੇ ਪਿਆਰਿਆਂ ਦਾ ਪਤਾ ਨਹੀਂ ਕੋਈ।
ਕੌਣ ਕੌਣ ਦੇਗਾਂ ਵਿੱਚ ਖਾ ਗਏ ਉਹ ਵਾਲੇ।
ਅੱਜ ਚਰਖੜੀਆਰਿਆਂ ਦਾ ਪਤਾ ਨਹੀਂ ਕੋਈ।
ਕੌਣ ਕੌਣ ਦੇਗਾਂ ਵਿੱਚ ਖਾ ਗਏ ਉਹ ਵਾਲੇ।
ਅੱਜ ਚਰਖੜੀਆਰਿਆਂ ਦਾ ਪਤਾ ਨਹੀਂ ਕੋਈ।
ਹੋ ਰੋਜ਼ ਪੜਦਾ ਸੀ ਜਪ ਜੀ ਤਾਂ ਯਾਦ ਨਹੀਂ ਹੋਈ, ਮੁੰਡਾ ਕੱਲ ਆਇਆ ਨਵਾਂ ਗੀਤ ਯਾਦ ਰੱਖਦਾ।
ਹੋ ਪੁੱਤ ਮਾਪਿਆਂ ਨਾਲ ਬੋਲਦਾ ਪਿਆਰ ਨਾਲ ਨਹੀਂ,
ਤੇ ਗਾਉਣ ਵਾਲਿਆਂ ਨੂੰ ਉਸਤਾਦ ਦੱਸਦਾ।
ਪੁੱਤ ਮਾਪਿਆਂ ਨਾਲ ਬੋਲੇ ਸਤਕਾਰ ਨਾਲ ਨਹੀਂ,
ਤੇ ਗਾਉਣ ਵਾਲਿਆਂ ਨੂੰ ਉਸਤਾਦ ਦੱਸਦਾ।
ਉਹ ਜਿੰਦ ਜਿਹੜੇ ਸਾਡੇ ਦੀਪ ਸੰਦੀਪ ਮਾਰ ਗਏ,
ਉਹ ਹੱਥੀ ਸਰਕਾਰਾਂ ਦੇ ਹੀ ਪਲੇ ਹੋਇਆ।
ਬੈਂਸ ਦੱਸ ਕਦੋਂ ਸਾਨੂੰ ਇਨਸਾਫ ਮਿਲਣਾ,
ਜਦ ਕੁੱਤੇ ਵੀ ਤਾਂ ਚੋਰਾਂ ਨਾਲ ਰਲੇ ਹੋਇਆ।
ਉਹ ਬੈਂਸ ਦੱਸ ਕਦੋਂ ਸਾਨੂੰ ਇਨਸਾਫ ਮਿਲਣਾ,
ਹੋ ਜਦ ਕੁੱਤੇ ਵੀ ਤਾਂ ਚੋਰਾਂ ਨਾਲ ਰਲੇ ਹੋਇਆ।
ਹੋ ਜਿਹੜੇ ਚੜ੍ਹਦੀ ਨਾ ਉਮਰਾਂ ਦੇ ਵਿੱਚ ਹੀ ਮਰਦੇ ਹੋ, ਹੋ ਜਿਹੜੇ ਚੜ੍ਹਦੀ ਨਾ ਉਮਰਾਂ ਦੇ ਵਿੱਚ ਮਰਦੇ, ਉਹ ਬੰਦੇ ਅਣਖੀਲੇ ਜਜ਼ਬਾਤੀ ਹੁੰਦੇ ਨੇ।
ਹੋ ਜਿਹੜੇ ਇੱਥੇ ਯੂਥ ਦੀ ਆਵਾਜ਼ ਬਣਦੇ,
ਫਿਰ ਉਹਨਾਂ ਦੇ ਕੋ ਕਤਲ ਸਿਆਸੀ ਹੁੰਦੇ ਨੇ।
ਹੋ ਜਿਹੜੇ ਇੱਥੇ ਯੂਥ ਦੀ ਆਵਾਜ਼ ਬਣਦੇ,
ਫਿਰ ਉਹਨਾਂ ਦੇ ਕੋ ਕਤਲ ਸਿਆਸੀ ਹੁੰਦੇ ਨੇ।
ਫਿਰ ਉਹਨਾਂ ਦੇ ਕਿਉਂ
ਕਤਲ ਸਿਆਸੀ ਹੁੰਦੇ ਨੇ।
ਫਿਰ ਉਹਨਾਂ ਦੇ ਕਿਉਂ
ਕਤਲ ਸਿਆਸੀ ਹੁੰਦੇ ਨੇ।
ਕੌਣ ਪੁੱਛਦਾ ਕਾਮਾਂ ਤੇ ਕੁੱਤਿਆਂ ਨੂੰ ਪਿੰਜਰੇ ਬੰਦ ਹਮੇਸ਼ਾ ਨੇ ਸ਼ੇਰ ਹੁੰਦੇ। ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੂਜੇ ਜਿਹੜੀ ਕੌਮ ਦੇ ਮਰਦਾ ਦਲੇਰ ਹੁੰਦੇ। ਬੇੜਾ ਕੌਮ ਦਾ ਉਦੋਂ ਹੈ ਗਰਕ ਹੁੰਦਾ ਜਦੋਂ ਆਪਣਾ ਹੀ ਕੋਈ ਗਦਾਰ ਹੋਵੇ। ਵਾਰਸ ਕੌਮ ਦੇ ਜੇਕਰ ਹੋਣ ਚੰਗੇ, ਸਿੱਖ ਕੌਮ ਦੀ ਕਦੇ ਨਾ ਹਾਰ ਹੋਵੇ।
ਹਾਰ
ਜੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਉਹ ਵਿਰਲੇ ਹੁੰਦੇ ਨੇ ਜੋ ਧਰਮ ਲਈ ਲੜਦੇ ਨੇ। ਦੂਜੀ ਵਾਰ ਕੋਈ ਜੰਮਿਆ ਨਾ ਜੋ ਨੀਹਾਂ ਵਿੱਚ ਖੜਦੇ ਨੇ, ਉਹ ਵਾਰਸ ਬਣ ਜਾਂਦੇ ਜੋ ਇਤਿਹਾਸ ਨੂੰ ਪੜ੍ਹਦੇ ਨੇ। ਕਮੀਨੇ ਯਾਰ ਜੋ ਹੁੰਦੇ ਨੇ ਉਹਨਾਂ ਦਾ ਨਾਂ ਨਹੀਂ ਰਹਿੰਦਾ। ਹਰ ਥਾਂ ਸ਼ਹੀਦਾਂ ਦੀ ਜਿੱਥੇ ਫੁੱਲ ਪਏ ਚੜ੍ਹਦੇ ਨੇ। ਅੱਜ ਵੀ ਆਪਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।